Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਜੋ ਗੁਰੂਘਰ ਨਹੀਂ ਜਾਂਦੇ ਉਹਨਾਂ ਨਾਲ ਕੀ ਹੋਣਾ ਹੈ, ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਪਿਆਰਿਓ, ਜਿਹੜੇ ਗੁਰੂਘਰ ਤੋਂ ਮੁੱਖ ਮੋੜ ਲੈਂਦੇ ਨੇ, ਬਾਬਾ ਕੁਲਵੰਤ ਸਿੰਘ ਜੀ ਨੇ ਉਹਨਾਂ ਬਾਰੇ ਅਜਿਹਾ ਕਿਉਂ ਆਖਿਆ? ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅਸੀਂ ਗੁਰੂਘਰ ਜਾਂਦੇ ਹਾਂ। ਸਾਧ ਸੰਗਤ, ਗੁਰੂਘਰ ਜਾ ਕੇ ਵੀ ਅਸੀਂ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੇ, ਸਾਡਾ ਫਿਰ ਵੀ ਮਨ ਤੇ ਕੰਟਰੋਲ ਨਹੀਂ ਹੈ। ਗੁਰਮੁਖ ਪਿਆਰਿਓ, ਕਿਉਂ ਕੰਟਰੋਲ ਨਹੀਂ ਹੈ, ਕੀ ਕਾਰਨ ਹੈ, ਉਹਦੇ ਬਾਰੇ ਆਪਾਂ ਪਹਿਲਾਂ ਵੀ ਇੱਕ ਦਫਾ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਾਧ ਸੰਗਤ, ਸਾਡਾ ਮਨ ਸਾਡੇ ਹੀ ਕੰਟਰੋਲ ਦੇ ਵਿੱਚ ਨਹੀਂ ਹੈਗਾ। ਸਾਡਾ ਮਨ ਸਾਡੇ ਹੀ ਕੰਟਰੋਲ ਦੇ ਵਿੱਚ ਨਹੀਂ ਹੈਗਾ। ਪਿਆਰਿਓ, ਅਸੀਂ ਉਸ ਚੀਜ਼ ਤੋਂ ਬਾਹਰ ਹੋ ਚੁੱਕੇ ਹਾਂ, ਪਰਵਾਰੇ ਹੋ ਚੁੱਕੇ ਹਾਂ। ਜਿਹੜੇ ਕਹਿੰਦੇ ਆ ਨਾ ਸਾਡਾ ਗੁਰੂਘਰ ਜਾਣ ਨੂੰ ਮਨ ਨਹੀਂ ਮੰਨਦਾ ਜੀ, ਅਸੀਂ ਇਸ ਕਰਕੇ ਨਹੀਂ ਜਾਂਦੇ। ਤੇ ਸਾਧ ਸੰਗਤ, ਜਿਹੜੇ ਗੁਰੂਘਰ ਆਉਂਦੇ ਨੇ ਮਨ ਉਹਨਾਂ ਦਾ ਵੀ ਨਹੀਂ ਮੰਨਦਾ। ਗੱਲ ਸਮਝੋ ਥੋੜ੍ਹੀ ਜੀ। ਸਾਧ ਸੰਗਤ, ਮਨ ਨਹੀਂ ਮੰਨਦਾ ਕਿ ਮਨ ਜਿਹੜਾ ਹੈ ਉਹ ਮਨ ਨਹੀਂ ਮੰਨਦਾ। ਗੱਲ ਕੀ ਹੈ, ਅਜਿਹਾ ਕਾਰਨ ਕੀ ਹੈ? ਸਾਧ ਸੰਗਤ, ਜਿਹੜੇ ਗੁਰੂਘਰ ਨਹੀਂ ਆਉਂਦੇ ਉਹ ਕਹਿੰਦੇ ਸਾਡਾ ਮਨ ਨਹੀਂ ਮੰਨਦਾ, ਇਸ ਕਰਕੇ ਅਸੀਂ ਨਹੀਂ ਆਉਂਦੇ। ਪਿਆਰਿਓ, ਜਿਨ੍ਹਾਂ ਦਾ ਮਨ ਮੰਨਦਾ ਉਹ ਗੁਰੂਘਰ ਆਉਂਦੇ ਨੇ। ਆਪਾਂ ਇੱਕ ਗੱਲ ਸਮਝ ਲਈਏ, ਉਹਨਾਂ ਦਾ ਮਨ ਵੀ ਨਹੀਂ ਕਰਦਾ, ਉਹ ਵੀ ਮਜਬੂਰੀ ਵਸ ਹੋ ਕੇ ਆਉਂਦੇ ਨੇ, ਮਜਬੂਰੀ ਵਸ। ਹੁਣ ਤੁਸੀਂ ਕਹੋਗੇ ਵੀ ਇਹ ਗੱਲ ਠੀਕ ਨਹੀਂ ਹੈਗੀ, ਗੱਲ ਅਸਲ ਦੇ ਵਿੱਚ ਹੈ ਕੀ, ਕੀ ਗੱਲ ਹੈ? ਅਸੀਂ ਲਾਲਚ ਵਸ ਹੋ ਕੇ ਆ ਰਹੇ ਹਾਂ। ਕੋਈ ਕੁਛ ਮੰਗਦਾ ਹੈ ਆ ਕੇ, ਕੋਈ ਕੁਛ ਮੰਗਦਾ ਹੈ, ਕੋਈ ਕਹਿੰਦਾ ਆਹ ਚਾਹੀਦਾ ਹੈ, ਕੋਈ ਕਹਿੰਦਾ ਉਹ ਚਾਹੀਦਾ ਹੈ।
ਵੱਖੋ ਵੱਖਰੀਆਂ ਮੰਗਾਂ ਨੇ, ਵੱਖੋ ਵੱਖਰੀਆਂ ਸਾਡੀਆਂ ਮੰਗਾਂ ਜੁੜੀਆਂ ਹੋਈਆਂ ਨੇ। ਆ ਚਾਹੀਦਾ, ਉਹ ਚਾਹੀਦਾ ਹੈ। ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਵੱਖੋ ਵੱਖਰੀਆਂ ਮੰਗਾਂ ਨੇ। ਸਾਧ ਸੰਗਤ, ਕੋਈ ਕਹਿੰਦਾ ਮੇਰਾ ਵੀਜ਼ਾ ਲੱਗ ਜਾਏ, ਕੋਈ ਕਹਿੰਦਾ ਮੈਨੂੰ ਪੈਸਾ ਮਿਲ ਜਾਏ, ਕੋਈ ਕਹਿੰਦਾ ਮੇਰੀ ਲਾਟਰੀ ਲੱਗ ਜਾਏ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ। ਆਪਾਂ ਇਸ ਚੀਜ਼ ਨੂੰ ਵੇਖ ਸਕਦੇ ਹਾਂ, ਇਸ ਚੀਜ਼ ਨੂੰ ਵਾਕਈ ਹੀ ਆਪਾਂ ਗੌਰ ਕਰ ਸਕਦੇ ਹਾਂ। ਸਾਧ ਸੰਗਤ, ਆਪਾਂ ਵੱਖੋ ਵੱਖਰੀਆਂ ਚੀਜ਼ਾਂ ਦੇ ਵਿੱਚ ਉਲਝੇ ਹੋਏ ਹਾਂ, ਵੱਖੋ ਵੱਖਰੀਆਂ ਚੀਜ਼ਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ। ਜਦ ਕਿ ਜਿਹੜੀ ਸੱਚਾਈ ਹੈ ਉਹ ਇਹ ਹੈ ਸਾਧ ਸੰਗਤ, ਅਸੀਂ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕੇ। ਕੰਟਰੋਲ ਕਿਉਂ ਨਹੀਂ ਕਰ ਸਕੇ? ਉਹਦਾ ਵੀ ਇੱਕ ਕਾਰਨ ਹੈ। ਅਸੀਂ ਕੰਟਰੋਲ ਕਿਉਂ ਨਹੀਂ ਕਰ ਸਕੇ? ਉਹਦਾ ਇੱਕ ਕਾਰਨ ਇਹ ਵੇ ਕਿ ਸਾਧ ਸੰਗਤ, ਅਸੀਂ ਇੱਕ ਸਥਿਤੀ ਦੇ ਵਿੱਚ ਫਸੇ ਹੋਏ ਆ, ਇੱਕ ਸਥਿਤੀ ਦੇ ਵਿੱਚ ਆ। ਸਾਧ ਸੰਗਤ, ਅਸੀਂ ਲਾਲਚ ਕਰਕੇ ਗੁਰੂ ਘਰ ਆ ਰਹੇ ਹਾਂ ਤੇ ਗੁਰੂ ਤੋਂ ਦਾਤਾਂ ਪਾਉਣ ਦੇ ਲਈ ਅਸੀਂ ਗੁਰੂ ਘਰ ਆ ਰਹੇ ਹਾਂ, ਗੁਰੂ ਤੋਂ ਦਾਤਾਂ ਲੈਣ ਦੇ ਲਈ ਅਸੀਂ ਗੁਰੂ ਘਰ ਦੇ ਵਿੱਚ ਆ ਰਹੇ ਹਾਂ। ਨਹੀਂ, ਸਾਡਾ ਕੋਈ ਹੋਰ ਬਹੁਤਾ ਵੱਡਾ ਜਿਹੜਾ ਲਾਲਚ ਹੈ ਉਹ ਨਹੀਂ ਹੈਗਾ। ਸਾਧ ਸੰਗਤ, ਸਾਡਾ ਜਿਹੜਾ ਸਭ ਤੋਂ ਵੱਡਾ ਲਾਲਚ ਹੈ ਉਹ ਹੈ ਕਿ ਗੁਰੂ ਘਰ ਆ ਕੇ ਗੁਰੂ ਤੋਂ ਦਾਤਾਂ ਮੰਗਣੀਆਂ। ਸਾਨੂੰ ਲਾਲਚ ਹੈ ਵੀ ਸਾਡੀਆਂ ਜਿਹੜੀਆਂ ਦਾਤਾਂ ਨੇ ਉਹ ਸਾਨੂੰ ਮਿਲਣਗੀਆਂ, ਇਸ ਕਰਕੇ ਅਸੀਂ ਗੁਰੂ ਕੋਲ ਆ ਰਹੇ ਹਾਂ, ਇਸ ਕਰਕੇ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਆ ਰਹੇ ਹਾਂ। ਨਹੀਂ ਹੋਰ ਸਾਡਾ ਕੋਈ ਬਹੁਤਾ ਵੱਡਾ ਜਿਹੜਾ ਲਾਲਚ ਹੈ ਉਹ ਨਹੀਂ ਹੈ। ਬਹੁਤਾ ਵੱਡਾ ਲਾਲਚ ਨਹੀਂ ਕੋਈ ਹੈਗਾ ਪਿਆਰਿਓ। ਜਿਹੜੇ ਗੁਰੂ ਘਰ ਆਉਂਦੇ ਨੇ ਜਾਂ ਫਿਰ ਉਹਨਾਂ ਦਾ ਇੱਕ ਮਕਸਦ ਹੁੰਦਾ ਹੈ, ਮੈਂ ਗੁਰੂ ਘਰ ਆ ਰਿਹਾ, ਮੇਰਾ ਇੰਨੇ ਦਿਨ ਮੈਂ ਗੁਰੂ ਘਰ ਜਾਵਾਂਗਾ, ਸਤਿਗੁਰੂ ਜੀ ਮੇਰੀ ਹਰ ਇੱਛਾ ਪੂਰੀ ਹੋ ਜਾਏ, ਮੇਰੇ ਮਨ ਦੀ ਇੱਛਾ ਪੂਰੀ ਹੋ ਜਾਏ, ਮੇਰੇ ਹਰ ਇੱਕ ਮਨ ਦੀ ਇੱਛਾ ਪੂਰੀ ਹੋ ਜਾਏ, ਸਤਿਗੁਰੂ ਜੀ ਇੰਨੀ ਕੁ ਕਿਰਪਾ ਕਰੋ, ਪਾਤਸ਼ਾਹ ਜੀ ਇੰਨੀ ਕੁ ਰਹਿਮਤ ਕਰੋ, ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰ ਦਿਓ, ਮੈਂ ਇੰਨੇ ਦਿਨ ਗੁਰੂ ਘਰ ਆਵਾਂਗਾ, ਮੈਂ ਇੰਨੇ ਦਿਨ ਸੇਵਾ ਕਰਾਂਗਾ, ਮੈਂ ਇੰਨੇ ਦਿਨ ਹਾਜ਼ਰੀ ਲਵਾਵਾਂਗਾ। ਇਹ ਸਭ ਤੋਂ ਵੱਡਾ ਲਾਲਚ ਹੈ, ਇਹ ਸਭ ਤੋਂ ਵੱਡਾ ਲਾਲਚ ਹੈ। ਸਾਧ ਸੰਗਤ, ਜੇ ਤਾਂ ਚੀਜ਼ ਮਿਲ ਗਈ ਤਾਂ ਵੀ ਗੁਰੂ ਘਰ ਆਉਣੋਂ ਹਟ ਗਿਆ, ਘਟਾ ਗਿਆ, ਜੇ ਨਾ ਮਿਲੀ ਤਾਂ ਵੀ ਕਹਿੰਦੇ ਜੀ ਮਿਲੀ ਨਹੀਂ, ਹੁਣ ਕੀ ਕਰੀਏ ਜੀ, ਹੁਣ ਕੋਈ ਹੋਰ ਬਾਬਾ ਲੱਭਾਂਗੇ।
ਮੈਂ ਇੱਕ ਦਿਨ ਕਥਾ ਸੁਣ ਰਿਹਾ ਸੀ ਜਿਸ ਦੇ ਵਿੱਚ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਨੇ ਇੱਕ ਬੇਨਤੀ ਕੀਤੀ ਸੀ। ਕਹਿੰਦੇ ਗੁਰੂ ਨਾਲ ਜੁੜਨਾ ਹੈ ਤੇ ਨਿਰਸਵਾਰਥ ਹੋ ਕੇ ਜੁੜੀਏ, ਫਲ ਦੀ ਚਿੰਤਾ ਨਾ ਕਰੀਏ। ਨਿਰਸਵਾਰਥ ਕਿਵੇਂ? ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਜੇ ਤੁਸੀਂ ਕੁਝ ਦਓਗੇ ਉਹ ਮੇਰੇ ਭਲੇ ਲਈ ਹੋਏਗਾ, ਜੇ ਤੁਸੀਂ ਕੁਝ ਨਹੀਂ ਦਓਗੇ ਤਾਂ ਉਹ ਵੀ ਮੇਰੇ ਭਲੇ ਲਈ ਹੋਏਗਾ। ਮੈਨੂੰ ਦਾਤਾਂ ਨਾਲ ਨਹੀਂ, ਮੈਨੂੰ ਦਾਤੇ ਨਾਲ ਪਿਆਰ ਹੈ, ਮੈਨੂੰ ਕਰਤੇ ਪੁਰਖ ਨਾਲ ਪਿਆਰ ਹੈ। ਸਤਿਗੁਰੂ ਮੈਨੂੰ ਤੁਹਾਡੇ ਨਾਲ ਪਿਆਰ ਹੈ। ਸਤਿਗੁਰੂ ਮੈਂ ਕਿਸੇ ਚੀਜ਼ ਨਾਲ ਪਿਆਰ ਨਹੀਂ ਕਰਨਾ। ਸਤਿਗੁਰੂ ਮੈਂ ਕਿਸੇ ਆਮ ਚੀਜ਼ ਨਾਲ ਪਿਆਰ ਨਹੀਂ ਕਰਨਾ। ਸਤਿਗੁਰੂ ਮੈਨੂੰ ਤੁਹਾਡੇ ਨਾਲ ਪਿਆਰ ਹੈ, ਮੈਂ ਤੁਹਾਡੇ ਨਾਲ ਹੀ ਰੱਖਣਾ ਹੈ, ਮੈਂ ਤੁਹਾਡੇ ਨਾਲ ਹੀ ਰੱਖਣਾ ਹੈ। ਸਤਿਗੁਰੂ ਮੈਂ ਕਿਸੇ ਚੀਜ਼ ਨਾਲ ਪਿਆਰ ਨਹੀਂ ਕਰਨਾ, ਕਿਸੇ ਵੀ ਚੀਜ਼ ਨਾਲ ਪਿਆਰ ਨਹੀਂ ਕਰਨਾ। ਸਤਿਗੁਰੂ ਇਹ ਜਿਹੜਾ ਪਿਆਰ ਹੈ ਨਾ, ਇਹ ਤੁਹਾਡੇ ਨਾਲ ਹੀ ਰਵੇ। ਸਤਿਗੁਰੂ ਇਹ ਜਿਹੜਾ ਪਿਆਰ ਹੈ ਨਾ, ਇਹ ਤੁਹਾਡੇ ਨਾਲ ਹੀ ਰਵੇ। ਸਤਿਗੁਰੂ ਮੈਨੂੰ ਕਿਸੇ ਹੋਰ ਚੀਜ਼ ਨਾਲ ਨਹੀਂ। ਪਿਆਰਿਓ ਯਾਦ ਰੱਖਿਓ, ਜਦੋਂ ਇਹ ਗੱਲ ਮਨ ਵਿੱਚ ਆ ਗਈ ਖਾ, ਜਦੋਂ ਇਹ ਗੱਲ ਆਪਣੇ ਅੰਦਰਲੇ ਮਨ ਵਿੱਚ ਆ ਗਈ ਤੇ ਯਾਦ ਰੱਖਿਓ ਪਿਆਰਿਓ, ਫਿਰ ਵਿਦਆਊਟ ਕੰਡੀਸ਼ਨ ਆਪਾਂ ਗੁਰੂ ਦੇ ਨਾਲ ਜੁੜਾਂਗੇ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਜੁੜਾਂਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜਾਂਗੇ। ਮੈਂ ਕਹਿੰਦਾ ਜੋ ਕੁਝ ਗੁਰੂ ਨੇ ਦਿੱਤਾ ਸ਼ੁਕਰਾਨਾ ਕਰਿਆ ਕਰੋ, ਜੋ ਨਹੀਂ ਦਿੱਤਾ ਉਹ ਗੁਰੂ ਤੋਂ ਮੰਗੋ। ਤੇ ਐਵੇਂ ਗੁਰੂ ਨਾਲ ਮੂੰਹ ਬਣਾਉਣ ਦਾ ਕੋਈ ਫਾਇਦਾ ਨਹੀਂ, ਐਵੇਂ ਅਸੀਂ ਗੁਰੂ ਦੇ ਨਾਲ ਆਪਣਾ ਜਿਹੜਾ ਹੈ ਉਹ ਇੱਕ ਰਿਸ਼ਤੇ ਨੂੰ ਜਿਹੜਾ ਖਰਾਬ ਕਰਦੇ ਹਾਂ। ਅਸੀਂ ਸਮਝਦੇ ਹਾਂ ਵੀ ਸ਼ਾਇਦ ਸਾਨੂੰ ਦਿੱਤਾ ਨਹੀਂ, ਕਿਉਂ ਨਹੀਂ ਦਿੱਤਾ ਜੀ, ਅਸੀਂ ਗੁਰੂ ਘਰ ਤੋਂ ਹਟ ਜਾਂਦੇ ਹਾਂ, ਨਾਰਾਜ਼ ਹੋ ਜਾਂਦੇ ਹਾਂ। ਗੁਰੂ ਘਰ ਆਈਏ, ਵਿਦਆਊਟ ਕੰਡੀਸ਼ਨ ਆਈਏ। ਤੇ ਪਿਆਰਿਓ ਜਿਹੜੇ ਕਹਿੰਦੇ ਆ ਮਨ ਨਹੀਂ ਮੰਨਦਾ, ਮਨ ਨੂੰ ਮਨਾ ਕੇ ਲੈ ਕੇ ਆਇਓ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਫੇਰ ਤੁਹਾਡੇ ਤੇ ਵਰਤਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।